ਬਸ ਲੋਕ ਭਲਾਈ ਦੇ ਕੰਮਾਂ ਨੂੰ ਵਾਲੇ ਲੋਕ ਭਲਾਈ ਬਾਪੂ ਮੰਡਲ ਦਾ ਹੋਰ ਅੱਗੇ ਕਦਮ ਵਧਾਉਂਦੇ ਹੋਏ ਅੱਜ ਰਾਸ਼ਨ ਦੀ ਸਕੀਮ ਦਾ ਵੀ ਥੋੜਾ ਜਿਹਾ ਆਗਾਜ਼ ਕਰਦੇ ਹੋਏ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਲਈ ਅੱਜ ਸ਼ੁਰੂਆਤ ਕਰਦੇ ਹੋਏ ਹੈ। ਠੀਕ ਹੈ ਜੀ, ਆ ਜਾਓ। ਇਹ ਵੀ ਗੌਰਮੈਂਟ ਦਾ ਹੈਗਾ, ਇਹਨਾਂ ਦਾ ਬਾਲੇ ਛੱਤਾਂ ਦਾ ਵੀ ਜਿਹੜਾ ਹੈਗਾ ਪਤਾ ਨਹੀਂ ਪੈਸੇ ਮਿਲੇ ਨਹੀਂ। ਆ ਦੇਖੋ ਕੀ ਹਾਲਤ ਹੈ ਇਹਨਾਂ ਦੀ। ਆ ਇੱਕੋ ਕਮਰਾ ਹੈ?
ਹਾਂਜੀ, ਇੱਕੋ ਹੀ ਆ।
ਇੱਥੇ ਹੀ ਰਹਿੰਦੀ ਹੈ ਜੀ ਗੁੱਡੀ। ਆ ਜਾਓ। ਆਹ ਘਰ ਹੈ ਇਹਦਾ। ਆਹੀ ਰੋਟੀ ਪਾਣੀ ਇੱਥੇ ਬਣਾਇਆ ਆਪਣਾ। ਠੀਕ ਹੈ ਜੀ, ਇਹ ਬਾਲੀ ਛੱਤਾਂ ਦੇ ਵੀ ਆ ਪੈਸੇ ਵੀ ਛੱਤ ਲਈ ਨਹੀਂ ਪੈਸੇ ਦਿੱਤੇ। ਦੱਸਾਂ ਜੀ, ਦੱਸ ਦਵਾਂ।
ਤੁਸੀਂ ਭੈਣ ਜੀ, ਕਿ ਅੱਜ ਤੁਹਾਡੇ ਘਰ ਬਾਪੂ ਮੰਡਲ ਆਏ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਬਹੁਤ ਧੰਨਵਾਦ ਅੰਕਲ ਜੀ ਇਹਨਾਂ ਦਾ। ਹਾਂਜੀ।
ਤੇ ਕੁਝ ਹੋਰ ਕਹਿਣਾ ਚਾਹੋਗੇ ਇਹਨਾਂ ਨੂੰ?
ਹਾਂਜੀ, ਬਹੁਤ ਧੰਨਵਾਦ।
ਹਾਂਜੀ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ?
ਅੱਜ ਲੋਕ ਭਲਾਈ ਬਾਪੂ ਮੰਡਲ ਵੱਲੋਂ ਜੀ ਇੱਕ ਪਰਿਵਾਰ ਨੂੰ ਰਾਸ਼ਨ ਜਿਹੜਾ ਆ ਇੱਕ ਮਹੀਨੇ ਦਾ ਦਿੱਤਾ ਜਾ ਰਿਹਾ ਸਾਡੇ ਵੱਲੋਂ, ਕਿਉਂਕਿ ਇਸ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਹੈ ਉਹਨਾਂ ਦਾ ਇਸ ਵੇਲੇ ਜਿਹੜਾ ਕਮਾਈ ਦਾ ਸਾਧਨ ਕੋਈ ਹੈ ਨਹੀਂ ਹੈ ਲਗਭਗ। ਤੇ ਇਹਨਾਂ ਦੇ ਬਾਰੇ ਸਾਨੂੰ ਕਿਸੇ ਦੇ ਥਰੂ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੇ ਕੋਲ ਖਾਣ ਪੀਣ ਵਾਸਤੇ ਕੋਈ ਰਾਸ਼ਨ ਖਤਮ ਆ, ਤੇ ਸਾਡਾ ਸਾਰਾ ਜਿਹੜਾ ਬਾਪੂ ਮੰਡਲ ਦਾ ਆਪਣੀ ਟੀਮ ਆ, ਇਹ ਆ ਕੇ ਇਹਨਾਂ ਨੇ ਰਾਸ਼ਨ ਲੈ ਕੇ ਅਸੀਂ ਪਹੁੰਚੇ ਆ ਤੇ ਇਹਨਾਂ ਨੂੰ ਅਸੀਂ ਇਹ ਸਪੁਰਦ ਕਰ ਦਿੱਤਾ ਹੈ। ਇਸ ਦੇ ਲਈ ਅਸੀਂ ਮਤਲਬ ਕਿ ਬਾਕੀ ਜਿਨ੍ਹਾਂ ਨੇ ਵੀ ਸਾਨੂੰ ਦੱਸਿਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਤਾਂ ਜੋ ਲੋੜਵੰਦ ਜਿਹੜਾ ਪਰਿਵਾਰ ਹੈ ਅਸੀਂ ਉਹਨੂੰ ਇਹ ਰਾਸ਼ਨ ਦਿੰਦੇ ਹਾਂ। ਜੇ ਕੋਈ ਵੀ ਸਾਡੀ ਨਜ਼ਰ ਵਿੱਚ ਜਾਂ ਸਾਡੇ ਤੱਕ ਪਹੁੰਚ ਕਰੇਗਾ, ਜਿਹੜਾ ਲੋੜਵੰਦ ਹੋਏਗਾ, ਉਹਨੂੰ ਅਸੀਂ ਜ਼ਰੂਰ ਇਸ ਤਰ੍ਹਾਂ ਰਾਸ਼ਨ ਦੇ ਰੂਪ ਵਿੱਚ ਹੈਲਪ ਕਰਾਂਗੇ।
ਧੰਨਵਾਦ ਜੀ।
ਧੰਨਵਾਦ।
ਜੀ, ਕੀ ਕਹਿਣਾ ਚਾਹੋਗੇ ਜੀ?
ਧੰਨਵਾਦ, ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਰਾਸ਼ਨ ਪਾਣੀ ਦਿੱਤਾ।
ਲੋਕ ਭਲਾਈ ਬਾਪੂ
ਲੋਕ ਭਲਾਈ ਬਾਪੂ ਮੰਡਲ।
ਠੀਕ ਹੈ ਜੀ। ਤੇ ਕੁਝ ਕਹਿਣਾ ਚਾਹੁੰਦੇ ਇਹਨਾਂ ਨੂੰ ਹੋਰ?
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।